ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ। ਸਾਰੀ ਜਿਹੜੀ ਕਲੈਕਸ਼ਨ ਹੈਗੀ ਉਹ ਕਾਟਨ ਦੇ ਵਿੱਚ ਰਹੂਗੀ ਤੇ ਆਫਰ ਪ੍ਰਾਈਸ ਰਹਿਣਗੇ ਸਾਰੇ ਸੇਲ ਦੇ ਉੱਪਰ, ਸੇਲ ਵਾਲੇ ਪ੍ਰਾਈਸ ਹੋਣਗੇ ਬਹੁਤ ਹੀ ਘੱਟ। ਜਿਹੜੇ ਸੂਟ ਆਪਾਂ ਪਹਿਲਾਂ ਮਹਿੰਗੇ ਰੇਟਾਂ ਦੇ ਉੱਪਰ ਦਿਖਾਉਂਦੇ ਸੀ ਤੁਹਾਨੂੰ, ਉਹ ਹੁਣ ਲੈਸ ਪ੍ਰਾਈਸ ਵਿੱਚ ਤੁਹਾਨੂੰ ਦਿਖਣਗੇ। ਇਹ ਵਾਲੇ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ, ਸ਼ਰਟ ਪਿਓਰ ਗੀਜ਼ਾ ਕਾਟਨ ਦੀ ਆਏਗੀ, ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲੇਗੀ, ਬਾਟਮ ਰਿਓਨ ਕਾਟਨ ਦੀ ਆਊਗੀ, ਦੁਪੱਟਾ ਪਿਓਰ ਬੈਂਬਰ ਸ਼ਿਫੋਨ ਦਾ ਰਹੇਗਾ। ਇਹਦੇ ਨਾਲ ਰੇਟ ਰਹੂਗਾ 1050 ਰੁਪਏ। ਜੇ ਤੁਸੀਂ ਇਹਦੇ ਵਿੱਚੋਂ ਦੋ ਸੂਟ ਬੁੱਕ ਕਰਦੇ ਹੋ ਤਾਂ 1800 ਰੁਪਏ ਦੇ ਵਿੱਚ ਤੁਹਾਡੇ ਦੋ ਸੂਟ ਆ ਜਿਹੜੇ ਬੁੱਕ ਹੋ ਜਾਣਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਫਟਾਫਟ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰ ਲਿਓ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਆ ਕਰੋ। ਕਈ ਵਾਰੀ ਕੀ ਹੁੰਦਾ, ਭੈਣਾਂ ਸਾਰਾ ਦਿਨ ਹੀ ਮੈਸੇਜ ਤੇ ਲਗਾ ਦਿੰਦੀਆਂ ਨੇ ਤੇ ਪੇਮੈਂਟ ਕਰਨ ਨੂੰ ਲੇਟ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਸੂਟ ਆ ਜਿਹੜਾ ਉਹ ਮਿਲਦਾ ਨਹੀਂ ਹੈਗਾ। ਤੇ ਜੇ ਤੁਹਾਨੂੰ ਕੋਈ ਸੂਟ ਪਸੰਦ ਆ ਤਾਂ ਆਪਣਾ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ। ਇਹ ਸਾਰੀ ਐਮਬ੍ਰਾਇਡਰੀ ਰਹੂਗੀ ਇਸ ਸ਼ਰਟ ਦੇ ਉੱਪਰ, ਘੇਰੇ ਦੇ ਉੱਪਰ। ਇਹ ਇਸ ਤਰ੍ਹਾਂ ਲੈਸ ਨਾਲ ਡਿਜ਼ਾਈਨ ਕੀਤਾ ਹੋਇਆ ਇਹਦੇ ਵਿੱਚ। ਇਹ ਨੈਕ ਦੇ ਉੱਪਰ ਪੱਟੀ ਤੇ ਘੇਰੇ ਦੇ ਉੱਪਰ ਐਮਬ੍ਰਾਇਡਰੀ ਮਿਲੇਗੀ। ਇਸ ਤਰ੍ਹਾਂ ਡਿਜ਼ਾਈਨਰ ਜਿਹੇ ਪੀਸ ਇਹ ਬਣੇ ਹੋਏ ਆ। ਸ਼ਰਟ ਕੈਮਰਿਕ ਕਾਟਨ ਦੇ ਵਿੱਚ ਆਊ, ਬਾਂਦਨੀ ਸਟਾਈਲ ਰਹੂਗਾ ਪ੍ਰਿੰਟ ਸ਼ਰਟ ਦੀ, ਬਾਟਮ ਕੈਮਰਿਕ ਕਾਟਨ ਦੇ ਵਿੱਚ ਰਹੂ, ਦੁਪੱਟਾ ਮਲਮਲ ਕਾਟਨ ਦੇ ਵਿੱਚ ਆਊਗਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.25 ਦਾ ਦੁਪੱਟੇ ਦਾ ਫੈਬਰਿਕ ਰਹੂਗਾ। ਫ੍ਰੀ ਸ਼ਿਪਿੰਗ ਰਹੂਗੀ, ਰੇਟ ਰਹੂਗਾ 500 ਰੁਪਏ। ਸਾਰੇ ਸੂਟ ਆ ਜਿਹੜੇ ਸੇਲ ਦੇ ਵਿੱਚ ਆਇਆ, ਸੇਲ ਵਾਲਾ ਪ੍ਰਾਈਸ ਹੈ ਇਹ, ਤੁਹਾਨੂੰ ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ। ਹੁਣ ਤੁਹਾਨੂੰ ਪਤਾ ਕਿ ਸੇਲਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ, ਹਰ ਇੱਕ ਦੁਕਾਨਦਾਰ ਨੇ ਸੇਲਾਂ ਲਗਾਈਆਂ ਤੇ ਆਪਾਂ ਵੀ ਪਿੱਛੇ ਕਿਉਂ ਰਹੀਏ? ਆਪਾਂ ਜਿਹੜਾ ਹੈਗਾ ਤੁਹਾਡੇ ਲਈ ਫਾਇਦੇ ਕਰਾਉਣ ਵਾਸਤੇ ਤੁਹਾਡਾ ਸੇਲਾਂ ਦੇ ਉੱਪਰ ਸੂਟ ਲੈ ਕੇ ਆਏ ਹਾਂ। ਸਿਰਫ ਤੇ ਸਿਰਫ 500 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਰਹੂਗੀ। ਸਰਪਲਸ ਸੌਫਟ ਕਾਟਨ ਦੇ ਵਿੱਚ, ਇਹਦੇ ਉੱਪਰ ਆਰੀ ਵਰਕ ਕੀਤਾ। ਇਹ ਸੂਟ ਤੁਹਾਨੂੰ ਪਹਿਲਾਂ 1000 1000, 10.5, 1050 ਰੁਪਏ ਦੇ ਵਿੱਚ ਤੁਹਾਨੂੰ ਸੂਟ ਇਹ ਮਿਲ ਰਹੇ ਸੀ। ਅੱਜ ਇਹਦਾ ਰੇਟ ਹੈਗਾ 800 ਰੁਪਏ, ਫ੍ਰੀ ਸ਼ਿਪਿੰਗ ਰਹੂਗੀ। ਸਿਰਫ ਤੇ ਸਿਰਫ 800 ਰੁਪਿਆਂ ਦੇ ਵਿੱਚ ਸਰਪਲਸ ਕਾਟਨ ਦੇ ਵਿੱਚ ਡਿਜ਼ਾਈਨਰ ਜਿਹਾ ਇਹਦਾ ਦੁਪੱਟਾ ਬਣਿਆ ਹੋਇਆ ਮਸਲੀਨ ਦਾ। ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ, ਬੜੇ ਹੀ ਪਿਆਰੇ ਪ੍ਰਿੰਟ ਹੈ। ਬੜੇ ਪਨੇ ਦੇ ਵਿੱਚ ਸ਼ਰਟ ਆਊਗੀ, ਪਲੇਨ ਰਿਓਨ ਦੀ ਬਾਟਮ ਆਏਗੀ, ਹਾਫ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਦੁਪੱਟੇ ਦੇ ਚਾਰੋਂ ਸਾਈਡ ਤੇ ਤੁਹਾਨੂੰ ਪੱਟੀ ਮਿਲੇਗੀ ਤੇ ਨਾਲ ਸਮੋਸਾ ਲੈਸ ਵੀ ਲੱਗੀ ਹੋਈ ਮਿਲੇਗੀ। ਡਿਜ਼ਾਈਨਰ ਦੁਪੱਟਾ, 175 ਸ਼ਰਟ, 2.5 ਮੀਟਰ ਬਾਟਮ, 2.5 ਮੀਟਰ ਦੁਪੱਟਾ ਰਹੇਗਾ। ਇਕਤ ਪ੍ਰਿੰਟ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ। ਸ਼ਰਟ ਇਕਤ ਪ੍ਰਿੰਟ ਦੇ ਵਿੱਚ, ਬਾਟਮ ਤੇ ਦੁਪੱਟਾ ਵੀ ਇਹਦਾ ਕਾਟਨ ਦੇ ਵਿੱਚ ਹੀ ਰਹੂਗਾ। 2.5 ਮੀਟਰ ਸ਼ਰਟ ਦਾ ਫੈਬਰਿਕ ਰਹੂਗਾ, ਬਾਟਮ ਤੁਹਾਨੂੰ 2 ਮੀਟਰ ਮਿਲੇਗੀ, ਦੁਪੱਟਾ 2.25 ਰਹੂਗਾ। ਰੇਟ ਰਹੂਗਾ 650 ਰੁਪਏ, ਫ੍ਰੀ ਸ਼ਿਪਿੰਗ ਰਹੂਗੀ।
ਬਾਕੀ ਤੁਹਾਡੀ ਕੋਈ ਵੀ ਕੁਐਰੀ ਹੈ, ਤੁਸੀਂ WhatsApp ਤੇ ਮੈਸੇਜ ਕਰਕੇ ਜਦੋਂ ਮਰਜ਼ੀ ਪੁੱਛ ਸਕਦੇ ਹੋ ਰੇਟ ਬਾਰੇ, ਫੈਬਰਿਕ ਬਾਰੇ ਜਾਂ ਫਿਰ ਫੈਬਰਿਕ ਦੀ ਕੱਟ ਹੈ ਜਿਹੜੀ ਉਹ ਕਿੰਨੀ ਹੋਊਗੀ। ਜੈਪੁਰੀ ਕਾਟਨ ਦੇ ਵਿੱਚ ਆ ਗਿਆ, ਡਿਸਚਾਰਜ ਪ੍ਰਿੰਟ ਦੇ ਵਿੱਚ ਸੂਟ ਰਹਿਣਗੇ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 225 ਇਹਦਾ ਦੁਪੱਟਾ ਰਹੂਗਾ। 650 ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਨੇ ਜਿਹੜੇ ਮਿਲ ਜਾਣਗੇ, ਫ੍ਰੀ ਸ਼ਿਪਿੰਗ ਰਹੂਗੀ। ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਆ, ਇੱਕ ਤੋਂ ਇੱਕ ਜ਼ਿਆਦਾ ਵਧੀਆ ਪ੍ਰਿੰਟ ਅਤੇ ਕਲਰ ਹੈਗੇ ਆ। ਕਾਟਨ ਦੇ ਵਿੱਚ ਰਹਿਣਗੇ ਇਹ ਵਾਲੇ ਸੂਟ, ਅਜਰਕ ਪ੍ਰਿੰਟ ਰਹੂਗਾ, ਬੜੀ ਹੀ ਪਿਆਰੀ ਲੁੱਕ ਦੇ ਵਿੱਚ ਬਣਨ ਵਾਲੇ ਸੂਟ ਆ। ਨੈਕ ਦੇ ਉੱਪਰ ਇਸ ਤਰ੍ਹਾਂ ਪੈਚ ਵਰਕ ਹੈ ਤੇ ਘੇਰੇ ਦੇ ਉੱਪਰ ਵੀ ਪੈਚ ਵਰਕ ਮਿਲੇਗਾ। ਇਹ ਮਸਲੀਨ ਦੇ ਸੂਟ ਰਹਿਣਗੇ। ਹੈਂਡ ਵਰਕ ਇਹਨਾਂ ਦੇ ਨੈਕ ਦੇ ਉੱਪਰ ਆਏਗਾ। ਸਾਰਾ ਜਿੰਨਾ ਵੀ ਹੈਂਡ ਵਰਕ ਹੈ, ਇਹ ਐਮਬ੍ਰਾਇਡਰ ਰਹੂਗਾ, ਹੈਂਡ ਵਰਕ ਰਹੂਗਾ। ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ, ਸਿਲਕ ਦਾ ਹੀ ਦੁਪੱਟਾ ਰਹੂਗਾ। ਫੈਂਸੀ ਸਟਾਈਲ ਦੇ ਵਿੱਚ ਇਹਦਾ ਦੁਪੱਟਾ ਹੈਗਾ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਬਣਨ ਵਾਲੇ ਸੂਟ ਹੈ। ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ, ਪਲੱਸ ਤੁਹਾਨੂੰ ਹੈਂਡ ਵਰਕ ਵੀ ਮਿਲ ਰਿਹਾ 1050 ਰੁਪਿਆਂ ਦੇ ਵਿੱਚ। ਸਿਰਫ ਤੇ ਸਿਰਫ 1050 ਰੁਪਏ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੇਗਾ। ਕਲਰ ਤੇ ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਜ਼ਿਆਦਾ, ਬਹੁਤ ਹੀ ਸੋਹਣੇ ਪ੍ਰਿੰਟ ਅਤੇ ਕਲਰ ਹੈਗੇ ਨੇ। ਫੈਬਰਿਕ ਰਹੂਗਾ ਮਸਲੀਨ ਦੇ ਵਿੱਚ। ਪ੍ਰਿੰਟਡ ਸ਼ਰਟ ਆਊਗੀ, ਬਾਟਮ ਵੀ ਪ੍ਰਿੰਟਡ ਰਹੂਗੀ, ਬਾਟਮ ਪਲੇਨ ਆਏਗੀ। ਦੁਪੱਟਾ ਇਹਦਾ ਫੈਂਸੀ ਸਟਾਈਲ ਸੀਕੁਐਂਸ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੈ, ਪਲੱਸ ਦੁਪੱਟੇ ਦੇ ਉੱਪਰ ਲੈਸ ਵੀ ਮਿਲੇਗੀ, ਚਾਰੋਂ ਸਾਈਡ ਤੇ ਤੁਹਾਨੂੰ ਲੈਸ ਵੀ ਮਿਲੇਗੀ। ਬਾਟਮ ਪਲੇਨ ਰਹੂਗੀ ਜੀ, ਦੁਪੱਟਾ ਪਲੇਨ ਤੇ ਨਾਲ ਸੀਕੁਐਂਸ ਦਾ ਵਰਕ ਕੀਤਾ ਹੋਇਆ ਮਿਲੇਗਾ। ਦੁਪੱਟਾ ਫੈਂਸੀ ਸਟਾਈਲ ਦੇ ਵਿੱਚ ਬਹੁਤ ਹੀ ਪਿਆਰੇ, ਘੱਟ ਰੇਟ ਦੇ ਵਿੱਚ ਤੁਹਾਡਾ ਇੱਕ ਸੂਟ ਹੈ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ, ਅਗਰ ਤੁਸੀਂ ਇਹ ਸੂਟ ਬਾਏ ਕਰਦੇ ਹੋ ਤਾਂ। ਸੂਟ ਬਾਏ ਕਰਨ ਲਈ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪਿਓਰ ਸਰਪਲਸ ਕਾਟਨ ਦੇ ਵਿੱਚ ਸੂਟ ਰਹਿਣਗੇ, ਡਿਜ਼ਾਈਨਰ ਬਾਟਮ ਦੇ ਨਾਲ ਲੈਸਿਸ ਦਾ ਕੰਮ ਆਊਗਾ। ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਦੁਪੱਟਾ ਇਹਦੇ ਨਾਲ ਮਸਲੀਨ ਦਾ ਰਹੂਗਾ ਟਾਈ ਐਂਡ ਡਾਈ ਦੇ ਵਿੱਚ। ਇਹ ਵਾਲੇ ਇਹਦੇ ਵਿੱਚ ਕਲਰ ਹੈਗੇ। ਕਲਰ ਤੇ ਪ੍ਰਿੰਟ ਇਹਦੇ ਵਿੱਚ ਕਾਫੀ ਸਾਰੇ ਹੈਗੇ, ਤੁਸੀਂ ਦੇਖ ਲਿਓ। ਵੱਧ ਤੋਂ ਵੱਧ ਆਪਣੇ ਸੂਟਾਂ ਦੇ ਆਰਡਰ ਕਰ ਦਿਓ। ਜੇ ਤੁਹਾਨੂੰ ਵੀ ਕੋਈ ਸੂਟ ਪਸੰਦ ਆ ਤਾਂ ਹਰ ਰੋਜ਼ ਭੈਣਾਂ ਆਪਣੇ ਕੋਲੋਂ ਸੂਟ ਬੁੱਕ ਕਰਦੀਆਂ ਨੇ। ਜੇ ਤੁਹਾਨੂੰ ਵੀ ਕੋਈ ਪਸੰਦ ਆ ਤਾਂ ਤੁਸੀਂ ਵੀ ਆਪਣਾ ਜਿਹੜਾ ਆਰਡਰ ਹੈ ਜਲਦੀ ਜਲਦੀ ਬੁੱਕ ਕਰ ਲਿਓ। ਫਿਰ ਤੁਸੀਂ ਲੇਟ ਹੋ ਜਾਂਦੇ ਹੋ, ਫਿਰ ਤੁਸੀਂ ਮੈਸੇਜ ਕਰਦੇ ਹੋ ਤੇ ਸੂਟ ਆਪਣੇ ਕੋਲੇ ਅਵੇਲੇਬਲ ਨਹੀਂ ਹੁੰਦੇ। ਪਿਓਰ ਸਰਪਲਸ ਕਾਟਨ ਦੇ ਵਿੱਚ ਆਰੀ ਵਰਕ ਕੀਤਾ ਹੋਇਆ, ਕੁਆਲਿਟੀ ਇੱਕਦਮ ਫਾਈਨ ਹੈ। ਇਹ ਵੀ ਸੂਟ ਤੁਹਾਨੂੰ ਸਿਰਫ ਪਹਿਲਾਂ 11-1100 ਰੁਪਏ ਦੇ ਵਿੱਚ ਮਿਲ ਰਿਹਾ ਸੀ, ਹੁਣ ਇਹਦਾ ਸੇਲ ਪ੍ਰਾਈਸ ਜਿਹੜਾ ਹੈਗਾ 850 ਰੁਪਏ ਦੇ ਵਿੱਚ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਵੀ ਆਪਣਾ ਸੂਟ ਜਲਦੀ ਜਲਦੀ ਬੁੱਕ ਕਰ ਲਿਓ। ਸੇਲਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਆਫਰ ਦੇ ਵਿੱਚ ਆਇਆ ਸਾਰੇ ਸੂਟ, ਬਹੁਤ ਹੀ ਪਿਆਰੀ ਆਈਟਮ ਹੈ ਇਹ। ਪੂਰਾ ਐਤਕੀ ਮੈਨੂੰ ਲੱਗਦਾ 2 ਮਹੀਨੇ ਹੋ ਗਏ ਇਹਨੂੰ ਟ੍ਰੈਂਡ ਦੇ ਵਿੱਚ ਚੱਲ ਰਹੀ ਨੂੰ। ਐਡੀ ਸੋਹਣੀ ਇਹ ਆਈਟਮ ਹੈ, ਬਹੁਤ ਹੀ ਸੋਹਣਾ ਪੀਸ ਹੈ, ਬਹੁਤ ਸੋਹਣਾ ਸੂਟ ਹੈ ਤੇ ਕਲਰ ਤੇ ਪ੍ਰਿੰਟ ਦੇ ਵਿੱਚ ਆਸਮ ਨੇ, ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟ ਤੇ ਕਲਰ ਨੇ। ਮਸਾਬਾ ਕਾਟਨ ਦੀ ਸ਼ਰਟ ਰਹੇਗੀ, ਕੋਰਾ ਕਾਟਨ ਦੀ ਬਾਟਮ ਤੇ ਕੋਰਾ ਕਾਟਨ ਦੇ ਵਿੱਚ ਹੀ ਇਹਦਾ ਚਿਕਨ ਵਾਲਾ ਦੁਪੱਟਾ ਰਹੂਗਾ। ਆਫਰ ਪ੍ਰਾਈਸ ਦੇ ਵਿੱਚ ਸਿਰਫ 850 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ।
ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਵੀ ਪਲੀਜ਼ ਜ਼ਰੂਰ ਕਰ ਦਿਆ ਕਰੋ। ਜੇ ਕੋਈ ਸੂਟ ਪਸੰਦ ਆ ਤਾਂ ਆਪਣਾ ਸਕਰੀਨਸ਼ਾਟ ਲਓ, ਫਟਾਫਟ ਆਰਡਰ ਕਰ ਲਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ, thank you. Video ਨੂੰ ਆਪਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਦੇਖਦੇ ਰਿਹਾ ਕਰੋ ਵੀਡੀਓਜ਼ ਨੂੰ, ਪੂਰੀ ਐਂਡ ਤੱਕ ਦੇਖਿਆ ਕਰੋ। ਬਹੁਤ ਸੋਹਣੀ ਕਲੈਕਸ਼ਨ ਹੁੰਦੀ ਹੈ ਆਪਣੇ ਕੋਲੇ। ਕੋਈ ਵੀ ਸੂਟ ਤੁਹਾਨੂੰ ਪਸੰਦ ਹੁੰਦਾ ਤਾਂ ਝੱਟ ਆਪਣਾ ਜਿਹੜਾ ਸਕਰੀਨਸ਼ਾਟ ਲਓ ਤੇ WhatsApp ਕਰ ਦਿਓ। ਐਡਰੈਸ ਆ ਜਿਹੜਾ ਉਹ ਪ੍ਰੋਪਰ ਦੇ ਦਿਆ ਕਰੋ, ਵਿਦ ਪਿੰਨ ਕੋਡ ਦਿਆ ਕਰੋ। ਧੰਨਵਾਦ ਜੀ।